ਐਜ਼ ਅ ਲਾਅ ਬਾਈਡਿੰਗ ਸਿਟੀਜ਼ਨ ਜਿਹੜਾ ਡੈਫਰਮੇਸ਼ਨ ਕੇਸ ਜਿਹਦੇ ਚ ਕੀਜਰੀਵਾਲ ਸਾਹਿਬ ਨੇ ਤੇ ਅਸ਼ੀਸ਼ ਕੈਤਾਨ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਉਸ ਕੇਸ ਚ ਸਾਡੇ ਸੰਜੇ ਸਿੰਘ ਉਹਨਾਂ ਦੇ ਨਾਲ ਜਿਹੜੇ ਸਾਥੀ ਸਨ ਉਹ ਕੇਸ 'ਚ ਮਤਲਕ ਅੱਜ ਮੈਂ ਪੇਸ਼ ਹੋਇਆ ਸੀ ਮੈਨੂੰ ਸੀਗਾ 6 ਮਹੀਨੇ ਬਾਅਦ ਅੰਦਰ ਰਹਿ ਕੇ ਆਏ ਆ ਤੇ ਮੈਂ ਆ ਜਾਊਂ ਆਉਣਗੇ ਤੇ ਮੈਂ ਉਹਨਾਂ ਦਾ ਪਤਾ ਪਤਾ ਲੈਣਾ ਹਾਲ ਚਾਲ ਪੁੱਛਣਾ ਔਰ ਇਹ ਵੀ ਪੁੱਛਣਾ ਕਿ ਭਾਈ ਮੇਰੇ ਯਾਰ ਦਾ ਕੇਜਰੀਆਲ ਦਾ ਉੱਥੇ ਕੀ ਹਾਲ ਕਿਉਂਕਿ ਮੈਂ ਵੀ ਚਿੰਤਾ ਤਾਂ ਕਹਿੰਦੇ 5-7 ਕਿਲੋ ਭਾਰ ਘਟ ਗਿਆ ਅੰਦਰ ਰਹਿ ਕੇ ਤੇ ਕੋਈ ਡਾਇਟ ਡੂਇਟ ਜੇ ਅਸੀਂ ਸੁਜੈਸਟ ਕਰ ਸਕਦੇ ਅਸੀਂ ਸੁਜੈਸਟ ਕਰਾਂਗੇ ਜੀ ਦੇ ਨਾਲ ਭਾਰ ਨਾ ਘਟੇ ਔਰ ਉਹ ਤੰਦਰੁਸਤ ਰਹੇ ਔਰ ਅੱਜ ਕੋਰਟ ਦੇ ਕਿਉਂਕਿ ਸੱਦਾ ਸੀ ਮਹਿਤਾ ਆਇਆ ਉਹ ਜਨਾਬ ਆਏ ਨਹੀਂ ਚਲੋ ਮੁਲਾਕਾਤ ਰਹਿ ਗਈ ਅਗਲੀ ਵਾਰੀ ਮਿਲਣ ਮਗਰ ਮੈਂ ਤਾਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਰੱਬ ਦੇ ਰੰਗ ਵੇਖੋ ਕਿ ਮੈਨੂੰ ਅੰਦਰ ਕਰਾਉਂਦੇ ਸੀ ਆਪ ਮੇਰੇ ਤੋਂ ਵੱਧ ਸਮਾਂ ਸਾਰੀ ਲਾਏ ਹੌਲੀ ਹੌਲੀ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾ ਫੋਰ ਦਸੋ ਜੀ ਅਜੀ ਬੀਜਪੀ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਕਿਸਾਨ ਜੱਫੀ ਬੰਦੀਆਂ ਵੱਲੋਂ ਅੱਜ ਵੀ ਅਮਰਸਰ ਤੋਂ ਭਾਇਪਾ ਉਮੀਦਵਾਰ ਦਾ ਵਿਰੋਧ ਕੀਤਾ ਗਿਆ ਜਨਾਲੇ ਦੇ ਕੁਝ ਪਿੰਡਾਂ ਦੇ ਵਿੱਚ ਪਰਸੋਂ ਵੀ ਹੈ ਦੇਖੋ ਅੱਜ ਦਾ ਵੀ ਹੋਇਆ ਪਰਸੋਂ ਦਾ ਵੀ ਦੇਖੋ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸ਼ਰੋਮਣੀ ਅਕਾਲੀ ਜਲ ਨੇ ਜਦੋਂ ਕਿਸਾਨੀ ਬਿੱਲ ਪਾਰਲੀਮੈਂਟ 'ਚ ਪੇਸ਼ ਹੋਇਆ ਸੀ ਸ਼ਾਇਦ ਇਤਿਹਾਸ ਚ ਪਹਿਲਾ ਕੋਈ ਮਨਿਸਟਰ ਹੋਣਾ ਜਿਹਨੇ ਫਲੋਰ ਆਫ ਦਾ ਹਾਊਸ ਅਸਤੀਫਾ ਦੇ ਕੇ ਆਪ ਦੀ ਉਸ ਵੇਲੇ ਦੀ ਸਰਕਾਰ ਚੋਂ ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ ਚ ਖਲੋ ਕੇ ਉਹਨਾਂ ਬਿੱਲਾਂ ਦਾ ਵਿਰੋਧ ਕੀਤਾ ਉਹਨਾਂ ਬਿੱਲਾਂ ਦੇ ਉਲਟ ਵੋਟ ਪਾਈ ਔਰ ਉਸ ਸਮੇਂ ਤੋਂ ਲੈ ਕੇ ਅੱਜ ਵੀ ਤੁਸੀਂ ਮੀਡੀਆ ਦੇ ਸਾਰੇ ਲੋਕ ਬੜੇ ਚਰਚਾ ਕਰਦੇ ਸੋ ਕੀ ਜੀ ਸਮਝਾਉਤਾ ਹੋ ਗਿਆ 8 5 ਹੋ ਗਿਆ 7 6 ਹੋ ਗਿਆ ਕੈਂਡੀਡੇਟ ਵੀ ਤੁਸੀਂ ਐਲਾਨਤੇ ਮਗਰ ਤੁਸੀਂ ਵੇਖਿਆ ਕਿ ਸੁਖਬੀਰ ਜੀ ਨੇ ਇਹ ਗੱਲ ਸਪਸ਼ਟ ਕੀਤੀ ਔਰ ਕੋਰ ਕਮੇਟੀ ਨੇ ਕਿ ਸਾਡੇ ਲਈ ਗਠਬੰਧਨ ਜਾਂ ਗਠਬੰਧਨ ਦੇ ਨਾਲ ਰਲ ਕੇ ਸਰਕਾਰ ਬਣਾਉਣਾ ਜ਼ਰੂਰੀ ਨਹੀਂ ਪੰਜਾਬ ਪੰਜਾਬੀ ਪੰਜਾਬੀਅਤ ਜਿੱਤਣੀ ਚਾਹੀਦੀ ਔਰ ਇਹੀ ਕਾਰਨ ਸੀ ਜੋ ਕਿਸਾਨਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰ ਜੋ ਕਿਸਾਨਾਂ ਨਾਲ ਭਾਜਪਾ ਦੀ ਸਰਕਾਰ ਨੇ ਚਾਹੇ ਉਹ ਕੇਂਦਰ ਹੈ ਚਾਹੇ ਉਹ ਹਰਿਆਣੇ ਦੀ ਹੈ ਜੋ ਸ਼ੁਭ ਕਰਨ ਨਾਲ ਕੀਤਾ ਜਾਂ ਜੋ ਪ੍ਰੀਤਪਾਲ ਨਾਲ ਕੀਤਾ ਜਾਂ 15 ਤੋਂ ਵੱਧ ਕਿਸਾਨਾਂ ਦੀ ਡੈਥ ਹੋ ਗਈ ਹੈ ਅਸੀਂ ਉਹਨਾਂ ਨਾਲ ਖਲੋਤੇ ਜਿਹੜੇ ਬੰਦੀ ਸਿੰਘ ਰਹਾ ਨਹੀਂ ਕੀਤੇ ਜਾ ਰਹੇ ਅਸੀਂ ਉਹਨਾਂ ਨਾਲ ਖਲੋਤੇ ਜੇ ਉਹ ਡਿਫਾਲਟਰ ਬਾਬੇ ਨੂੰ ਰਾਮ ਰਹੀਮ ਨੂੰ ਇੱਕ ਵਾਰ ਹੀ ਨਹੀਂ 10 10 ਵਾਰੀ ਭਾਜਪਾ ਪਰੋਲ ਦਵਾ ਸਕਦੀ ਹੈ ਜਿਨ੍ਹਾਂ ਨੇ 84 ਤੇ ਜਿਹੜਾ ਅਟੈਕ ਹੋਇਆ ਸੀ ਸ੍ਰੀ ਦਰਬਾਰ ਸਾਹਿਬ ਉਸ ਦੇ ਵਜੋਂ ਕਾਂਗਰਸ ਦੇ ਖਿਲਾਫ ਕੋਈ ਕਦਮ ਚੁੱਕਿਆ ਉਹਨਾਂ ਦੀ ਭਾਵਨਾਵਾਂ ਆਹਤ ਸਨ ਔਰ ਉਹਨਾਂ ਨੂੰ ਅਜ 28 28 ਸਾਲ ਹੋ ਗਏ ਫਾਂਸੀ ਦੇ ਤਖਤਾਂ ਤੇ ਉਹਨਾਂ ਨੂੰ ਤੁਸੀਂ ਛੱਡਦੇ ਨਹੀਂ ਪ੍ਰੋਲ ਮਿਲਦੀ ਨਹੀਂ ਬਿਲਕੁਸ ਬਾਨੂ ਦੇ ਰੇਪਿਸਟ ਨੂੰ ਕਤਲ ਕਰਨ ਵਾਲਿਆਂ ਨੂੰ ਭਾਜਪਾ ਪਰੋਲ ਦਿੰਦੀ ਐ ਬੰਦੀ ਸਿੰਘਾਂ ਨੂੰ ਦਿੰਦੀ ਨਹੀਂ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਡੋਰਾ ਮਾਪਡਣ ਪੰਜਾਬੀਆਂ ਵਾਸਤੇ ਅਪਣਾਇਆ ਜਾ ਰਿਹਾ ਉਹਦੇ ਵਿਰੋਧ 'ਚ ਅਸੀਂ ਭਾਜਪਾ ਦੇ ਉਸ ਗੱਠਜੋੜ ਦਾ ਵਿਰੋਧ ਕੀਤਾ ਔਰ ਇਹ ਵੀ ਕਿਹਾ ਕਿ ਪੰਜਾਬ ਸਿਰਫ ਇਹ ਨਹੀਂ ਕਿ ਗੁਜਰਾਤ ਤੇ ਮਹਾਰਾਸ਼ਟਰ ਦੇਸ਼ ਨਹੀਂ ਐ ਜਦੋਂ ਜੰਗ ਹੁੰਦੀ ਹੈ ਤੇ ਇੱਥੇ ਪੰਜਾਬੀ ਭਰਾ ਦੇਸ਼ ਵਾਸਤੇ ਲੜਦੇ ਕੁਰਬਾਨੀ ਪੰਜਾਬੀ ਦਿੰਦਾ ਔਰ ਪੰਜਾਬ ਜੇ ਸਾਰਾ ਟ੍ਰੇਡ ਪਾਕਿਸਤਾਨ ਅਫਗਾਨਿਸਤਾਨ ਦੇ ਨਾਲ ਥਰੂ ਅਡਾਨੀ ਪੋਰਟ ਜਾਂ ਹੋਰ ਪੋਰਟਾਂ ਚ ਹੋ ਸਕਦਾ ਹੈ ਤੇ ਫਿਰ ਵਾਗਾ ਦਾ ਬਾਰਡਰ ਕਿਉਂ ਨਹੀਂ ਖੁੱਲਦਾ ਕਿਉਂ ਪੰਜਾਬ ਨੂੰ ਕਿਉਂਕਿ ਪੰਜਾਬ ਨੇ ਜੇ ਤਰੱਕੀ ਕਰਨੀ ਹੈ ਇਕਨੋਮਿਕਲੀ ਤੇ ਪੰਜਾਬ ਚੋਂ ਟ੍ਰੇਡ ਵਧਣਾ ਚਾਹੀਦਾ ਕਨੈਕਟੀਵਿਟੀ ਵਧਣੀ ਚਾਹੀਦੀ ਔਰ ਉਸ ਗੱਲ ਨੂੰ ਹਮੇਸ਼ਾ ਸੈਂਟਰ ਨੇ اپੋਜ਼ ਕੀਤਾ ਇਸ ਲਈ ਇਹ ਵੀ ਸਾਡਾ ਇੱਕ ਮੁੱਦਾ ਸੀ ਕਿ ਅਸੀਂ ਉਹਨਾਂ ਨਾਲ ਟਾਈ ਅਪ ਨਹੀਂ ਕੀਤਾ ਸੇਮ ਵੇ ਗੁਰੂ ਰਵੀਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ 'ਚ ਉਸ ਵੇਲੇ ਭਾਜਪਾ ਦੀ ਐਮਸੀਡੀ ਸਨ ਉਹਨਾਂ ਨੇ ਟਾਇਆ ਉਸ ਗੱਲ ਦੇ ਵਿਰੋਧ 'ਚ ਵੀ ਅਸੀਂ ਕਿਹਾ ਕਿ ਪਹਿਲਾਂ ਇਹ ਮਸਲੇ ਅਡਰੈਸ ਕਰੋ ਇਸ ਲਈ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਸ਼੍ਰੋਮਣੀ ਅਕਾਲੀ ਜਲ ਖੇਤਰੀ ਪਾਰਟੀ ਅਸੀਂ ਠੋਕ ਕੇ ਤੁਹਾਡੇ ਨਾਲ ਖਲੋਤੇ ਆਂ ਨਗਰ ਅੱਜ ਜਿਹੜੀ ਗੱਲ ਹਾਈ ਕੋਰਟ ਨੇ ਵੀ ਕਹੀ ਪ੍ਰਿਥਪਾਲ ਦੇ ਮਸਲੇ ਨੇ ਕਿ ਜ਼ੀਰੋ ਐਫ ਆਈ ਆਰ ਕਿਉਂ ਜੀਦਿਆਂ ਤੁਸੀਂ ਮੂੰਹ ਭੰਨਤਾ ਸਾਰੀ ਹੱਡੀਆਂ ਤੋੜਤੀਆਂ ਲੱਤਾਂ ਤੋੜਤੀਆਂ ਬਾਹਾਂ ਤੋੜਤੀਆਂ ਉਹ ਕਹਿੰਦਾ ਮੈਨੂੰ ਪੰਜਾਬ ਦੀ ਧਰਤੀ ਤੋਂ ਚੁੱਕਿਆ ਔਰ ਮੈਨੂੰ ਚੁੱਕ ਕੇ ਲੈ ਕੇ ਹਰਿਆਣੇ ਜਾ ਕੇ ਕੁੱਟ ਮਾਰ ਕੀਤੀ ਗਈ ਤੇ ਪੰਜਾਬ ਨੇ ਫਿਰ ਜ਼ੀਰੋ ਐਫ ਆਈ ਆਰ ਕਿਉਂ ਦਰਜ ਕੀਤੀ ਕਿਉਂ ਕਰ ਕਿਉਂ ਕੀਤੀ ਕਾਰਨ ਇਹ ਸੀ ਕਿ ਭਗਵੰਤ ਮਾਨ ਆਮ ਆਦਮੀ ਪਾਰਟੀ ਜਿਹੜਾ ਚੀਫ ਮਿਨਿਸਟਰ ਹੈ ਪੰਜਾਬ ਦਾ ਉਹ ਅਸਲ 'ਚ ਕੇਂਦਰ ਦਾ ਭਾਜਪਾ ਦਾ ਟਾਊਟ ਅੱਜ ਵੀ ਤੁਸੀਂ ਵੇਖ ਲਓ ਕੇਜਰੀਵਾਲ ਸਾਹਿਬ ਦੇ ਜਾਇਦਾ ਦਾ ਦਾਸ ਨੂੰ ਤਾਂ ਦੁੱਖ ਹੋ ਸਕਦਾ ਭਗਵੰਤ ਮਾਨ ਨੂੰ ਤਾਂ ਲੱਡੂ ਫੁੱਟਣ ਦੇ ਆ ਔਰ ਭਾਜਪਾ ਵਾਲੀ ਲੀਡਰਸ਼ਿਪ ਵੀ ਖੁਸ਼ ਹੈ ਕਿ ਅਸੀਂ ਆਪ ਦੇ ਕੰਟਰੋਲ 'ਚ ਰਿਮੋਟ ਕੰਟਰੋਲ ਨਾਲ ਚੱਲਣਾ ਭਗਵੰਤ ਮਾਨ ਨੇ ਔਰ ਉਹ ਰਿਮੋਟ ਕੰਟਰੋਲ ਉਹਨਾਂ ਨੇ ਕਾਬੂ ਕੀਤਾ ਔਰ ਭਗਵੰਤ ਮਾਨ ਹੁਣ ਦਿੱਲੀ ਦੇ ਹੋਮ ਮਿਨਿਸਟਰ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਇਸ਼ਾਰੇ ਤੇ ਕੰਮ ਕਰਦਾ ਅਸੀਂ ਚਾਹਾਂਗੇ ਕਿਸਾਨ ਭਰਾਵਾਂ ਨੂੰ ਹਾਈ ਕੋਰਟ 'ਚ ਪ੍ਰਿਤਪਾਲ ਕਿਸਾਨ ਨੇ ਇੱਕ ਪਾਈ ਆ ਕਿ ਮੇਰੇ ਇਹ ਜ਼ੀਰੋ ਐਫਆਈਆਰ ਨਹੀਂ ਦਰਜ ਹੋਣੀ ਚਾਹੀਦੀ ਸਹੀ ਐਫਆਈਆਰ ਦਰਜ ਹੋਣੀ ਚਾਹੀਦੀ ਪੰਜਾਬ ਸਹੀ ਐਫਆਈਆਰ ਦਰਜ ਕਰੇ ਜਿਵੇਂ ਸ਼ੁਭ ਕਰਨ ਦੇ ਕੇਸ ਚ ਨਹੀਂ ਕਰ ਰਹੀ ਕਿਉਂਕਿ ਇਹ ਸਾਰੇ ਵਾਕਿਆ ਪੰਜਾਬ ਸਹੀ ਐਫਆਈਆਰ ਦਰਜ ਕਰੇ ਜਿਵੇਂ ਸ਼ੁਭ ਕਰਨ ਦੇ ਕੇਸ ਚ ਨਹੀਂ ਕਰ ਰਹੀ ਕਿਉਂਕਿ ਇਹ ਸਾਰੇ ਵਾਕਿਆ ਪੰਜਾਬ ਚ ਹੋਇਆ ਇਸ ਲਈ ਭਗਵੰਤ ਮਾਨ ਹਰਿਆਣੇ ਦੀ ਸਰਕਾਰ ਭਾਜਪਾ ਤੇ ਕੇਂਦਰ ਦੀ ਭਾਜਪਾ ਦੇ ਸਰਕਾਰ ਨਾਲ ਰਲਿਆ ਇਸ ਗੱਲ ਦੀ ਵੀ ਕਿਸਾਨ ਭਰਾ ਚਰਚਾ ਕਰਨ ਇਹਦਾ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਚ ਪੈਰਾਮਿਲਟਰੀ ਫੋਰਸ ਡਿਪਲਾਈ ਕੀਤੀ ਗਈ ਹੈ ਲਗਾਤਾਰ ਪੁਲਿਸ ਵਰ ਲੋਕ ਬਲੈਕ ਮਾਰਚ ਕੱਢੇ ਜਾ ਰਹੇ ਪਰ ਅੱਜ ਦਿਨ ਦਿਹਾੜੇ ਤਰਨਤਨ ਰੋਡ ਤੇ ਬੈਂਕ ਚ ਲੁੱਟ ਹੋਈ ਹੈ 2 ਲੱਖ ਰੁਪਏ ਦੀ ਲੁੱਟ ਕਰਕੇ ਚਾਰ ਨੁਟੇਰੇ ਬੜੇ ਆਰਾਮ ਦੇ ਨਾਲ ਫਰਾਰ ਹੋਣ ਚ ਕਾਮਯਾਬ ਹੋ ਗਏ ਇਹੋ ਜੇ ਲਾਂਡ ਆਰਡਰ ਬਾਰੇ ਕੀ ਕਹਿੰਦੇ ਕੋ ਲਾਅ ਐਂਡ ਆਰਡਰ ਤਾਂ ਕਲਾਪਸ ਹੈ ਜੀ ਭਗਵੰਤ ਮਾਨ ਦਾ ਇਹਦੇ ਚ ਕਿੰਨਾ ਵੱਡਾ ਫੇਲੀਅਰ ਹੈ ਤੁਸੀਂ ਵੀ ਜਾਣਦੇ ਹੋ ਮੈਂ ਵੀ ਜਾਣਦਾ ਬਾਰ ਬਾਰ ਲਾਅ ਐਂਡ ਆਰਡਰ ਦੀ ਤੁਸੀਂ ਕਾਦੀ ਕਰੋਗੇ ਰੋਜ਼ ਤਾਂ ਇੱਥੇ ਜੇਲਾਂ ਤੋਂ ਤਾਂ ਲਾਰੈਂਸ ਮਿਸ਼ਨੋਈ ਇੰਟਰਵਿਊ ਦ ਤੇ ਇਹ ਜਾ ਕੇ ਹਾਈ ਕੋਰਟ ਤੇ ਜਦੋਂ ਹਾਈ ਕੋਰਟ ਦੀ ਫਟਕਾਰ ਲੱਗਦੀ ਹੈ ਉੱਥੇ ਵੀ ਜਾ ਕੇ ਐਫੀਡੇਵਿਟ ਦਿੰਦੇ ਕਿ ਸਾਨੂੰ ਲੱਗਦਾ ਹੈ ਇਹ ਨਹੀਂ ਕਹਿੰਦੇ ਕਿ ਨਹੀਂ ਹੋਈ ਇੰਟਰਵਿਊ ਸਾਨੂੰ ਲੱਗਦਾ ਹੈ ਕਿ ਇੱਥੇ ਨਹੀਂ ਹੋਈ ਇਹ ਤਾਂ ਹਲੇ ਵੀ ਨਹੀਂ ਕਹਿ ਸਕਦੇ ਠੋਕ ਵਜਾ ਕੇ ਕਿ ਨਹੀਂ ਹੋਈ ਕਿਉਂਕਿ ਨਾ ਪਤਾ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਈ ਹੈ ਜੋ ਸਿੱਧੂ ਮੂਸੇਵਾਲੇ ਨਾਲ ਹੋਇਆ ਜੋ ਪਟਿਆਲੇ 'ਚ ਕਾਲੀ ਦੇਵੀ ਮੰਦਿਰ ਤੇ ਜੋ ਉੱਥੇ ਹਾਲਾਤ ਬਣੇ ਜਾਂ ਰੋਜ ਲੁੱਟਾਂ ਖੋਹਾਂ ਦੇ ਫਰੋਤੀਆਂ ਦੇ ਕੇਸ ਚੱਲ ਰਹੇ ਫੇਲੀਅਰ ਤਾਂ ਸਿੱਧਾ ਤੇ ਸਿੱਧਾ ਹੋਮ ਮਿਨਿਸਟਰ ਦਾ ਔਰ ਹੋਮ ਮਿਨਿਸਟਰ ਸਾਹਿਬ ਦੀ ਦੇਖੋ ਮੈਂ ਧੰਨਵਾਦੀ ਆ ਭਗਵੰਤ ਮਾਨ ਦਾ ਉਹਨਾਂ ਦਾ ਇੰਟਰਵਿਊ ਹੈ ਅੰਗਰੇਜ਼ੀ ਅਖਬਾਰ ਚ ਦਿੱਤਾ ਹੈ ਕਹਿੰਦੇ ਸੈਂਟਰ ਯੂਜ਼ਿੰਗ ਈਡੀ ਐਜ਼ ਅ ਵੈਪਨ ਟੂ ਸਾਇਲੈਂਸ ਆਪੋਜੀਸ਼ਨ ਆਈ ਸੈਂਟਰ ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ ਤੇ ਮੈਂ ਆਪਦੇ ਭਰਾ ਨੂੰ ਧੰਨਵਾਦ ਕਰਨਾ ਚਾਹੁੰਦਾ ਦੇਖੋ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਐਸਆਈਟੀ ਦੇ 6 ਚੀਫ ਬਦਲਤੇ ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸਆਈਟੀ ਦੇ ਹੱਕ ਚ ਕੁਛ ਨਹੀਂ ਇਹ ਸਾਰਾ ਕੁਝ ਭਗਵੰਤ ਮਾਨੀ ਹੈ ਔਰ ਕੱਲ ਉਹਨੇ ਆਪਦੇ ਇੰਟਰਵਿਊ ਚ ਮੰਨ ਲਿਆ ਉਹਨੂੰ ਸਵਾਲ ਪੁੱਛਿਆ ਗਿਆ ਕਿ 6 लीटर ਵਿਕਰਮ ਸਿੰਘ ਮਜੀਠੀਆ ਹੈਜ਼ ਬੀਨ ਕੋਲ ਰਿਪੀਟਿਡਲੀ ਬਾਈ ਸਿਟ ਇਨ ਅ ਡਰੱਗ ਕੇਸ ਔਫ ਵਿਚ ਹੀ ਵਾਸ ਬੁਕਟ ਇਨ 21 ਬਟ ਵਾਈ ਆਰ ਦਾ ਅਥਾਰਟिटीज ਟੂ ਫੇਲ ਹਾ ਹੈਵ ਫੇਲਡ ਟੂ ਫਾਈਲ ਅ ਚਲਾਨ ਅਗੇਂਸਟ ਹਮ ਹੁਣ ਜਵਾਬ ਸੁਣਿਓ ਜਵਾਬ ਕਹਿੰਦਾ ਤੇ ਕੇਸ ਗਟ ਕੰਪਲਿਕੇਟਿਡ ਡਿਊਰਿੰਗ ਦਾ ਟਾਈਮ ਆਫ ਕਾਂਗਰਸ ਗਵਰਨਮੈਂਟ ਫਿਰ ਅੱਗੇ ਭਗਵੰਤ ਮਾਨ ਕਹਿੰਦਾ देयर वर ਮੈਨੀ ਲੂਜ਼ ਐਂਡਸ ਮਤਲਬ ਕਿ ਕੇਸ ਬਣਦਾ ਨਹੀਂ ਸੀ ਧੱਕੇ ਨਾਲ ਬਣਾਤਾ ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਆ ਅੱਜ ਭਗਵੰਤ ਮਾਨ ਕਹਿ ਰਿਹਾ ਅੱਗੇ ਕੀ ਕਹਿੰਦਾ ਕਹਿੰਦਾ ਵੀ ਆਰ ਰੀ ਰਾਈਟਿੰਗ ਕੇਸ ਫਾਈਲ ਹੁਣ ਮੈਨੂੰ ਨਹੀਂ ਪਤਾ ਸੀਗਾ ਕਿ ਕੇਸ ਫਾਈਲ ਵੀ ਇਹ ਰੀ ਰਾਈਟ ਹੋ ਸਕਦੀਆਂ 12 ਸਾਲ ਮਗਰੋਂ ਇਲੀਗੈਲਿਟੀ ਵੱਡੀ ਔਰ ਉਹ ਵੀ ਕੌਣ ਕਰ ਰਿਹਾ ਮੁੱਖ ਮੰਤਰੀ ਔਰ ਉੱਤੇ ਕੀ ਕਹਿ ਰਿਹਾ ਕਹਿੰਦਾ ਈਡੀ ਯੂਜ਼ਡ ਐਜ਼ ਅ ਵੈਪਨ ਅਗੇਂਸਟ ਆਪੋਜੀਸ਼ਨ ਤੇ ਤੂੰ ਕੀ ਕਰ ਰਿਹਾ ਭਾਈ ਔਰ ਅੱਗੇ ਸੁਣੋ ਕੀ ਕਹਿੰਦਾ ਅਸਲ 'ਚ ਸਿਆਣਾ ਇੰਨਾ ਹਟਦਾ ਤਾਂ ਹੈ ਨਹੀਂ ਅੱਗੇ ਕਹਿੰਦਾ ਤੇ ਚਲਾਨ ਵਿਲ ਡੈਫੀਨੇਟਲੀ ਵੀ ਪੁਟ ਅਪ ਮਤਲਬ ਕਿ ਚਲਾਨ ਐਸਆਈਟੀ ਨੇ ਨਹੀਂ ਦੇਣਾ ਉਹ ਤਾਂ ਭਗਵੰਤ ਮਾਨ ਨੇ ਕਹਿਤਾ ਕਿ ਦੇਣਾ ਪੈਣਾ ਹੁਣ ਦੱਸੋ ਭੁੱਲਰ ਸਾਹਿਬ ਦੀ ਲੱਤਾਂ 'ਚ ਜਾਨ ਹੈ ਜੇ ਸ਼ਰਮਾ ਜੀ ਦੀ ਲੱਤਾਂ 'ਚ ਜਾਨ ਹੈ ਕਿ ਚਲਾਨ ਨਹੀਂ ਦੇਣਗੇ ਚਲਾਨ ਦੇਣ ਦਾ ਨਹੀਂ ਦੇਣ ਦਾ ਫੈਸਲਾ ਤਾਂ ਭਗਵੰਤ ਨੇ ਕਰ ਲਿਆ ਪੋਲੀਟਿਕਲੀ ਮੋਟੀਵੇਟਿਡ ਕੰਮ ਚੱਲ ਰਿਹਾ ਜੋ ਕਹਿ ਰਿਹਾ ਈਡੀ ਬਾਰੇ ਉਹੀ ਤੂੰ ਕਰ ਰਿਹਾ ਹੈ ਹੋਮ ਮਿਨਿਸਟਰ ਤੂੰ ਚਲਾਨ ਫਾਇਲ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਹੈ ਆਈਓ ਵੇਖਦਾ ਹੈ ਮੁੱਖ ਮੰਤਰੀ ਨਹੀਂ ਵੇਖਦਾ ਇਸ ਲਈ ਆ ਹਾਲਾਤ ਜਦ ਪੰਜਾਬ ਦੇ ਵੀ ਕੁਝ ਇਹ ਜੇ ਬਣੇ ਐਵੇਂ ਪਿੱਟਣ ਦੇ ਮਗਾ ਅਸੀਂ ਤਾਂ ਠੋਕ ਵਜਾ ਕੇ ਨਜਿੱਠਦੇ ਇਹਨਾਂ ਨੂੰ ਔਰ ਮੈਂ ਫੇਰ ਕਹਿਣਾ ਭਗਵੰਤ ਨੂੰ ਕਿ ਤੇਰੀਆਂ ਡੌੜਾਂ ਲਵਾਵਾਂ ਆ ਇੰਟਰਵਿਊ ਵੇਖਿਆ ਸੀ ਨਾ ਇੱਕ ਆਪ ਦੀ ਏਡਾ ਬੇਸ਼ਰਮ ਬੰਦਾ ਆਪਦੀ ਧੀ ਨੂੰ ਪਛਾਨਣ ਤੋਂ ਹਟ ਗਿਆ ਫੋਟੋ ਥੱਲੇ ਕਰਤੀ ਥੋੜੇ ਪੱਤਰਕਾਰ ਨਾਲ ਨਾਲ ਹੀ ਇੱਕ ਇੰਟਰਵਿਊ ਸੀ ਉਹ ਉਹ ਧੀ ਪੈਣ ਨੇ ਜਿਹੜੀ ਇਹਦੀ ਸ਼ੀਰਤ ਨੇ ਫਿਰ ਉੱਥੋਂ ਜਿਹੜੀਆਂ ਇਹਨੂੰ ਲਾਨਤਾ ਪਾਈਆਂ ਕਿ ਤੈਨੂੰ ਭਾਂਜਾ ਕਹਤਾ ਭਾਂਜਾ ਇਹ ਮੇਰੀ ਭਾਂਜੀ ਹੈ ਤੈਨੂੰ ਆਪਦੀ ਬੇਟੀ ਨਹੀਂ ਜਿਹੜਾ ਐਡਾ ਬੇਸ਼ਰਮ ਬੰਦਾ ਹੋਵੇ ਉਤੋਂ ਪੰਜਾਬੀ ਕੀ ਆਸ ਰੱਖ ਸਕਦੇ ਜਿਹੜਾ ਆਪਦੀ ਧੀ ਦਾ ਨਾ ਬਣਿਆ ਹੋਵੇ ਉਹਨੇ ਪੰਜਾਬ ਦਾ ਬਣ ਜਾਣਾ ਇਸ ਲਈ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਸचेत ਹੋ ਜਾਓ ਔਰ ਮੈਨੂੰ ਇਹ ਦੀ ਐਸਆਈਟੀ ਫੈਟਾਈਟੀ ਕਿਸੇ ਤੋਂ ਕੱਖ ਨਹੀਂ ਫਿਰ ਤੁਸੀਂ ਅਕਸਰ ਇਹ ਜੇ ਨੂੰ ਤਾਂ ਮੈਂ ਇਹ ਜੇ ਨੂੰ ਨਾ ਛੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦੇਣਾ ਹੁੰਦਾ ਤੁਸੀਂ ਅਕਸਰ ਸਿਆਸੀ ਵੇਖੋ ਨਹੀਂ ਇਹ ਕਰਦੇ ਹੋ ਜੇ ਇਹ ਜਦੋਂ ਭਗਵੰਤ ਸਿੰਘ 13 ਜੀਰੋ ਦਾ ਦਾਵਾ ਕਰ ਰਹੇ ਤੁਹਾਡੀ ਕੀ ਵੇਖਣੀ ਹੈ ਇਹ ਦੀ ਤਾਂ ਲੱਗ ਜੂ ਭਾਈ ਇਹ ਦੀ 0 13 ਤਾਂ ਹੋ ਜਾਣੀ ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ ਔਰ ਮੈਨੂੰ ਜੋ ਲੱਗਦਾ ਹੈ ਜੇ ਬਚੂ ਤੇ ਇੱਕ ਸ਼ਰਤ 'ਚ ਬਚੂ ਜੇ ਇਹ ਭਾਜਪਾ ਦਾ ਨੋਮੀਨੇਟਡ ਮੁੱਖ ਮੰਤਰੀ ਹੋਊ ਫੇਰ ਤਾਂ ਵੱਧ ਸਕਦਾ ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ 'ਚੋਂ ਹੀ ਬਣਿਆ ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ ਤੇ ਉਹ ਕੁਲਤਾਰ ਸਿੰਘ ਸੰਧਵਾ ਹੋਊਗਾ ਮੇਰਾ ਇਹ ਮੰਨਣਾ ਤੁਸੀਂ ਇਹ ਇੱਕ ਚਰਚਾ 'ਚ ਕਿੰਨਾ ਕੁ ਜ਼ੋਰ ਹੈ ਕਿੰਨਾ ਕੁ ਦਮ ਹੈ ਜਿਹੜੀ ਕਿ ਤੁਸੀਂ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਹੋ ਲੋਕ ਸਭਾ ਚੋਣਾਂ ਲਈ ਇਹ ਚਰਚਾ ਮੇਰੇ ਵੀਰੋਂ ਥੋੜੀ ਆ ਦਾਸ ਨੂੰ ਤਾਂ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਦੱਸਿਆ ਮਗਰ ਥੋੜਾ ਮੈਂ ਧਨਵਾਦੀ ਆ ਕਿ ਤੁਸੀਂ ਗਰੀਬ ਨੂੰ ਚਰਚਾ 'ਚ ਰੱਖਦੇ ਹੋ ਮੈਂ ਲੜਾ ਨਾ ਲੜਾਂ ਥੋੜੇ ਦਿਲਾ 'ਚ ਚਰਚਾ 'ਚ ਰਵਾਂ ਲੋਕਾਂ ਦੇ ਦਿਮਾਗ 'ਚ ਚਰਚਾ 'ਚ ਰਵਾਂ ਮੈਂ ਥੋੜਾ ਸਦਾ ਧਨਵਾਦੀ ਆ ਕੱਲ੍ਹ ਕਦੋਂ ਉਮੀਦਵਾਰ ਆਪਣੇ ਐਲਾਨ ਕਰ ਸਕਦੇ ਆ ਇਲੈਕਸ਼ਨ ਤੋਂ ਪਹਿਲਾਂ